ਸਰ ਉਹ ਕੋਈ ਨਹੀਂ ਜੀ ਕੋਈ ਮੈਂ ਕਰ ਸਕਦੀ ਐ ਅੱਛਾ ਜੀ ਬਾਕੀ ਸਭਾ ਇਨਵੈਸਟਿਸ਼ਨ ਦੇ ਅੰਦਰ ਰਸਤੇ ਗਿਆ ਜਿਹੜੇ ਹੋਰ ਵੀ ਜਿੱਥੇ ਦੋਸਤ ਰੱਖੋ ਉਹ ਆਹ ਉਹ ਸੋਚ ਰਹੇ ਬਣਾਉਣ ਦਾ ਕਰ ਰਹੇ ਜੀ ਸਲੇ ਜਮਾਇਆ ਸਾਰੇ ਸੱਜ ਕੇ ਇਕੱਠਾ ਫੋਟੋ ਬਾਅਦ ਜਾਦੇ ਹੋਏ ਇੱਕ ਫੋਟੋ ਉੱਪਰ ਹੀ ਦੇਖਦਾ ਸਰ ਥੋੜਾ ਜਿਆ ਹੋ ਗਿਆ 8 ਬੰਦੇ ਅੰਦਰ ਨਾ ਪਰ ਜੋ ਚਾਰੇ ਬਾਹਰ ਕੱਢੀ ਨਾ ਹੀ ਬਾਹਰ ਜੋ ਸਰ ਬੰਚ ਉਹ ਲੋਸ਼ੀ ਆਵਾ ਮਾਰੋ ਕਰਾ ਦੇ ਨਹੀਂ ਉਹ ਫੋਟੋ ਬਾਹਰ ਕਰਾ ਦੋ ਵੀ ਕਰਾ ਦੇ ਹਾਂਜੀ ਐਡੇ ਫੋਟੋ ਉਹਨੂੰ ਪੱਛੇ ਤੋਂ ਵੀ ਇਹ ਉਹ ਲੋਖ ਮੈਂ ਇਹ ਬੁੱਲਾ ਛੱਡਿਆ ਪਰ ਪਾਲੀ ਤੋਂ ਸ਼ੁਰੂ ਕਰਨੀ ਪਈ ਕੁਐਸਚਨ ਦਾ ਪਹਿਲਾ ਹਾਂਜੀ ਸਰ ਇਹ ਪਲੇਟਫਾਰਮ ਥੋੜਾ ਥੀ ਨਾ ਜੀ ਕੇ ਜੀ ਨੂੰ ਗ੍ਰੋ ਬਾਰੇ ਪਤਾ ਲੱਗਾ ਸੀ ਜਿਹੜਾ ਕਿ ਗਰੀਬ ਪਰਿਵਾਰਾਂ ਦੇ ਕੋਲੋਂ ਬੱਚੇ ਦੀ ਖਰੀਦੋ ਫਰੂਫਸ ਕਰਕੇ ਸਸਤੇ ਰੇਟ ਤੇ ਤੇ ਉਹ ਜਿਹੜੇ ਣੀੜੀ ਪਰਿਵਾਰ ਸੀ ਉਹਨਾਂ ਨੂੰ ਅੱਗੇ ਵੇਚਦੇ ਰਹੇ ਆ ਪ੍ਰੋਫਿਟ ਲੈ ਕੇ ਤੇ ਇਹਦੇ ਬਾਰੇ ਪਤਾ ਲੱਗਣ ਦੇ ਉੱਪਰ ਇਹ 205 ਨੰਬਰ ਐਫ ਆਈ ਆਰ 221125 ਦੀ ਜਿਹੜੀ ਹੈ 1434 1435 612 ਬੀ ਐਨ ਐਸ ਤੇ 80 ਜੀ ਜੇ ਐਕਟ ਜਿਹੜਾ 2015 ਉਹਦੇ ਤਹਿਤ ਦਰਜ ਕੀਤੀ ਗਈ ਔਰ ਇਸ ਇਨੀਸ਼ੀਅਲ ਸਟੇਜ ਦੇ ਵਿੱਚ ਮੈਂ ਇਨਫੋਰਮੇਸ਼ਨ ਦੇ ਆਧਾਰ ਤੇ ਇੱਕ ਜੀਪ ਇਨਸਾਨ ਕੁਤਲ ਗੰਦਰ ਸਿੰਘ ਅਤੇ ਇਸਦੀ ਮਾਤਾ ਰஞ்சிਤ ਕੌਰ ਤੇ ਦੋਨੇ ਵਾਸੀਨ ਮਨਜੀਤ ਨਗਰ ਨੂੰ ਜਾਣ ਇਹਨਾਂ ਨੂੰ ਰਸਟ ਕੀਤਾ ਗਿਆ ਤੇ ਐਨੋਵਾ ਗੱਡੀ ਦੇ ਵਿੱਚ ਬੱਚਾ ਜਿਹੜਾ ਵਾ ਮੁੰਡਾ ਸਾਈਡ ਤੋਂ ਟੀਕ ਕੇ ਤੇ ਬੱਚਾ ਲਿਆ ਕੇ ਤੇ ਇਹ ਆਪਣੇ ਇਧਰ ਕਾਲਾ ਸੰਗਿਆ ਸਾਈਡ ਕਿਸ ਨੂੰ ਵੇਚਣਾ ਚਾਹ ਰਹੇ ਸੀਗੇ ਕਿ ਇਹਦਾ ਸੌਦਾ ਹੋਇਆ ਕਿ ਇਹਨਾਂ ਦਾ ਬੱਚਾ ਵੇਚਣਾ ਤੇ ਇਹਨਾਂ ਦਾ ਜਿਹੜੀ ਸੌਦਾ ਇਹ ਇਹਨਾਂ ਨੇ 4 ਲੱਖ ਰੁਪਏ ਦਾ ਹੋਇਆ ਸੀ ਇਹਨਾਂ ਦਾ ਤਾਂ ਟੋਟਲ ਕਿੰਨੇ ਇਹਦੇ ਚ ਜਿਹੜੇ ਇਨਵੋਲਡ ਹੈਗੇ ਆ ਇਹਦੇ ਵਿੱਚ ਟੋਟਲ ਜਗਜੀਤ ਸਿੰਘ ਰਣਜੀਤ ਕੌਰ ਹੁਣ ਤੱਕ 8 ਟੋਟਲ ਰੈਸਟ ਪੈ ਚੁੱਕੀਆਂ ਨੇ ਜਿਹਦੇ ਵਿੱਚ ਇੱਕ ਬਲਜੀਤ ਸਿੰਘ ਦਾ ਪੁੱਤਰ ਸੁੰਦਰਪਾਲ ਜਿਹੜਾ ਜਿਹਦਾ ਇਹ ਬੱਚਾ ਸੀਗਾ ਉਹਦੀ ਰੈਸਟ ਹੋ ਚੁੱਕੀ ਹੈ ਇਹਨੇ ਆਪਣੀ ਵਾਈਫ ਨੂੰ ਬਿਨਾਂ ਦੱਸੇ ਜਿਹੜਾ ਵਾ ਪਾਈ ਨੂੰ ਦੇਸ ਕੇ ਵੀ ਬੱਚਾ ਜਿਹੜਾ ਉਹਦੇ ਬੱਚੇ ਦੀ ਡੈਥ ਹੋ ਗਈ ਮਰਿਆ ਪਾਇਦਾ ਹੋਇਆ ਸੀ ਬੱਚਾ ਇੱਕ ਰਜਨੀ ਨਾਦੀ ਲੇਡੀ ਹੈ ਜਿਹੜੀ ਕਿ ਆਸ਼ਾ ਵਰਕਰ ਹੈ ਉਹ ਤੇ ਇੱਕ ਗੋਗਨਦੀ ਪਨਾਦੀ ਲੇਡੀ ਹੈ ਜਿਹੜੀ ਕਲਾਸ 4 ਕਰਮਚਾਰੀ ਹੈ ਮੋਗੇ ਦਾਲਤ ਵਿੱਚ ਇਹਨਾਂ ਦੋਨਾਂ ਨੂੰ ਜਿਹੜਾ ਇਹ ਬੱਚਾ ਜਿਹੜਾ ਵੈ ਇਹਨਾਂ ਦੋਨਾਂ ਤੇ ਹੈਂਡਓਵਰ ਕਰਤਾ ਇਹ ਦੋਨੇ ਜਣੀਆਂ ਅੱਗੇ ਇੱਕ ਹੋਰ ਲੇੜੀ ਹੈਗੀ ਹੈ ਕੁਲਵਿੰਦਰ ਕੌਰ ਉਸਮਨੀ ਪਤਰੀ ਜਗਸੀਰ ਸਿੰਘ ਵਾਸੀ ਕੁਸਾ ਪਿੰਡ ਇਹ ਇਹਦੇ ਨਾਲ ਇੰਟੈਕ ਸੀਗੀ ਇਹ ਤੇ ਪਹਿਲੇ ਵੀ ਪਰਚੇ ਦਰਜਾ ਕੁਲਵਿੰਦਰ ਕੌਰ ਤੇ ਇਨੇ ਆਪਣਾ ਸਿਰ 5000 ਰੁਪਇਆ ਲਿਆ ਇਹਨੇ ਕੁਲਿੰਦਰਪੁਰ ਨੇ ਤੇ ਇਹ ਗਗਨਦੀਪ ਤੇ ਰਜਨੀ ਨੂੰ ਜਿਹੜਾ ਵਾ ਇਹ ਦੱਸਿਆ ਵੀ ਇਹ ਬੱਚਾ ਜਿਹੜਾ ਅੱਗੇ ਤੁਸੀਂ ਹੈ ਇਹ ਇਹ ਦੀ ਰਣਜੀਤ ਕੌਰ ਜਿਹੜੀ ਹੈ ਖਰੀਦੋ ਫੁਕ ਕਰਦੀ ਆ ਇਹ ਤੁਸੀਂ ਉਹਨੂੰ ਬੱਚਾ ਦੇ ਦੇਓ ਸਰ ਇਹ ਗੈਂਗ ਪਤਾ ਤੋਂ ਚਾਤਰੀ ਆਸ ਇਹ ਜੀ ਇਹ ਸਾਡਾ ਅਜ 파ਰਟ ਆਫ ਇਨਵੈਸਟੀਗੇਸ਼ਨ ਹੈ ਆ ਜਿਹੜਾ ਜਿਹੜੀ ਇੱਕ ਇਹਨਾਂ ਨੇ ਕੁੜੀ ਦਿੱਤੀ ਸੀ ਉਹ ਮੈਂ ਮਹੀਨਾ-ਢੇ ਮਹੀਨਾ ਪਹਿਲਾਂ ਦਿੱਤੀ ਸੀਗੀ ਤੇ ਇਹ ਸਾਡਾ 파ਰਟ ਆਫ ਇਨਵੈਸਟੀਗੇਸ਼ਨ ਹੈ ਸਾਰਾ ਦੁਵਾਇਚ ਬੁਸਕਿਸ ਕਰਕੇ ਤੇ ਫਿਰ ਜੀ ਦੁਵਾਰਾ ਦੱਸਾਂਗੇ ਕਿ ਗੈਂਸਰ ਪਰ ਫੈਸ਼ਨਲ ਆ ਜਾਂ ਇਹ ਇਹਨਾਂ ਦਾ ਪਹਿਲਾ ਕੰਮ ਹੈ ਜੀ ਮੈਂ ਤੁਹਾਨੂੰ ਦੱਸਿਆ ਜੀ ਵੀ ਤੂੰ ਪਹਿਲਾਂ ਵੀ ਕੁੜੀ ਜਿਹੜੀ ਇਹਨਾਂ ਨੇ ਦਿੱਤੀ ਇੱਕ ਮਨਪ੍ਰੀਤ ਨਾਂ ਦੀ ਲੜੀ ਹੈ ਜਿਹੜੀ ਅੱਜ ਫੜੀ ਨਹੀਂ ਗਈ ਮਨਪ੍ਰੀਤ ਪਤਨੀ ਦਲਜੀਤ ਸਿੰਘ ਵਾਸੀ ਮਕਾਨ ਨੰਬਰ 11023 ਗਲੀ ਨੰਬਰ 6 ਪ੍ਰਤਾਪ ਨਗਰ ਲੁਧਿਆਣਾ ਦੀ ਇੱਕ ਕੁੜੀ ਉਹਨੇ ਰਣਜੀਤ ਕੌਰ ਨੂੰ ਦਿੱਤੀ ਸੀ ਜਿਹੜੀ ਰਣਜੀਤ ਕੌਰ ਨੇ ਵਾਪਸ ਉਹਨੂੰ ਦੁਵਾਰਾ ਵੇਚਤੀ ਉਸੇ ਲੜੀ ਨੂੰ ਉਹ ਆ ਵਾਪਸ ਲੈਕਤੀ ਸੀ ਵੀ ਉਹ ਹੁਜੇ ਸਾਡੀ ਟੀਮਸ ਨੇ ਆ ਨੇ ਉਵੇਂ ਸੀ ਜਲਦੀ ਰਸ਼ਟ ਕਰ ਲਵਾਂਗੇ ਸਰ ਜਿਹੜਾ ਬਚਨ ਬਰਾਮਦ ਕੀਤਾ ਗਿਆ ਉਹ ਉਹ ਇਸ ਵੇਲੇ ਕਿੱਥੇ ਹੈ ਉਹ ਇਸ ਵੇਲੇ ਜਿਹੜਾ ਲਾਂਬੜੇ ਹੈ ਜੀ ਚਾਈਲਡ ਕੇਅਰ ਹਸਪੀਟਲ ਜਿਹੜਾ ਹੈਗਾ ਉੱਥੇ ਲਾਂਬੜੇ ਹੈ ਜੀ ਸੇ ਜਿਹੜੇ ਗੈਂਗਰੇ ਦੇ ਮੁਖੀ ਹੈ ਉਹ ਹੀ ਹੈ ਜੀ ਕੰਸੀ ਹੈ ਕਿਹਦੇ ਤੁਸੀਂ ਇਹਦੇ ਚ ਮੇਨ ਰਣਜੀਤ ਕੌਰ ਹੀ ਆ ਰਹੀ ਹੈ ਹਜੇ ਤੱਕ ਤਾਂ ਮੇਨ ਰਣਜੀਤ ਕੌਰ ਤੇ ਇਹਦੇ ਨਾਲ ਇੱਕ ਹੋਰ ਲੇਡੀ ਹੈਗੀ ਹੈ ਰੀਨਾ ਰੀਨਾ ਪਤਨੀ ਕੀਵਲ ਸਿੰਘ ਹੈ ਪੈਣੀ ਬਾਗਾ ਥਾਣਾ ਸਦਰ ਮਾਨਸਾ ਦਿਲਮਾਨ ਸਾਹਿਬ ਇਹ ਜਿਹੜੀ ਜੀ ਹੈ ਇੱਕ ਘਰੇਲੂ ਕੰਮ ਕਰਦੀ ਸੀ ਔਰ ਇਨੀ ਮੇਨ ਇਹ ਸਾਰੀ 10 ਪਾਈ ਇਹਨਾਂ ਨੂੰ ਇਹ ਨਾ ਐਗ ਡੋਨਰ ਸੀਗੀ ਮਤਲਬ ਆਈਵੀਐਫ ਸੈਂਟਰ ਜਿਹੜੇ ਹੁੰਦੇ ਆ ਜਿਨ੍ਹਾਂ ਦੇ ਜਿਨ੍ਹਾਂ ਦੰਪਤੀਆਂ ਦੇ ਬੱਚੇ ਨਹੀਂ ਹੁੰਦੇ ਉਹਨਾਂ ਨੂੰ ਆਪਣਾ ਐਗ ਡੋਨੇਟ ਕਰਕੇ ਤੇ ਆਈਵੀਐਫ ਦੇ ਥਰੂ ਜਿਹੜਾ ਬੱਚਾ ਪੈਦਾ ਲੋ ਕਰਦੇ ਸੀ ਉੱਥੇ ਹੀ ਫਿਰ ਇਹਨਾਂ ਨੂੰ ਜਿਹੜੇ ਨੀੜੀ ਜੋੜੇ ਜਿਹੜੇ ਆ ਜਿਨ੍ਹਾਂ ਦੇ ਵੀ ਮਿਹਨਤ ਕਰਨ ਦੇ ਬਾਅਦ ਵੀ ਜਾਂ ਇਲਾਜ ਡਾਕਟਰੀ ਇਲਾਜ ਕਰਨ ਦੇ ਬਾਅਦ ਵੀ ਕੋਈ ਬੱਚਾ ਪੈਦਾ ਨਹੀਂ ਹੁੰਦਾ ਸੀ ਉਹ ਫਿਰ ਇਹਨਾਂ ਨੂੰ ਇਹ ਇਹਨਾਂ ਨੂੰ ਉੱਥੇ ਇਹਨਾਂ ਦਾ ਪਤਾ ਲੱਗ ਜਾਂਦਾ ਹੈ ਤਾਂ ਉਹਨਾਂ ਨੂੰ ਕਰਦੇ ਨੇ ਇਸ ਗੈਂਗ ਨਾਲ ਕੋਈ ਕੋਰਪੋਰੇਟ ਰਿਲੇਟਡ ਹੈਗਾ ਜੀ ਹਾਂ ਇਸ ਗੈਂਗ ਨਾਲ ਸੀ 8 ਬੰਦੇ ਤੁਹਾਨੂੰ ਜੀ ਜਿਹੜੇ ਅਰੈਸਟ ਕਰ ਚੁੱਕੇ ਅਸੀਂ ਹੁਣ ਤੱਕ ਤੇ ਦੋ ਗ੍ਰਿਫਤਾਰੀਆਂ ਜਿਹੜੀਆਂ ਉਹਦੇ ਵਿੱਚ ਇੱਕ ਹੋਰ ਸ਼ਮਸ਼ੀਰਨਾ ਦਾ ਬੰਦਾ ਵਾ ਇੱਕ ਗਰੂਪ ਕੀ ਬਠਿੰਡੇ ਦਾ ਕੋਟ ਗਰੂਪ ਬਠਿੰਡੇ ਦਾ ਉਹ ਸਾਡੀ ਟੀਮ ਗਈ ਹੈ ਰੇਡ ਕਰਨ ਉੱਪਰ ਔਰ ਹੋਪਫੁਲੀ ਉਹ ਵੀ ਅਰੈਸਟ ਕਰ ਲਾਂਗੇ ਇਸ ਤੋਂ ਪਹਿਲਾਂ ਵੀ ਕਦੇ ਕੋਈ ਬੱਚੇ ਕੰਦੇ ਆ ਇਸ ਗੈਂਗ ਨੇ ਕਰਿਆ ਇਸ 30 ਰੁਪਏ ਦੀ ਅਤਨਗੋਸੇ ਦੀ ਵੀ ਇੱਕ ਹਜੇ ਤੱਕ ਇੱਕ ਹੋਰ ਲੜਕੀ ਜਿਹੜੀ ਹੈ ਉਹ ਸਾਹਮਣੇ ਆਈ ਵੀ ਇੱਕ ਲੜਕੀ ਇਹਨਾਂ ਨੇ ਹੋਰ ਜਿਹੜੀ ਕਿਧਰ ਹੋਤੀ ਸੀਗੀ ਉਹ ਲੜਕੀ ਮਨਪ੍ਰੀਤ ਮਤਮ ਦੱਸ ਸਕਦੇ ਨਹੀਂ ਮਨਪ੍ਰੀਤ ਹੈ ਜੀ ਆਪਣੇ ਹੀ ਘਰੇ ਦੀ ਉਹਨੂੰ ਦਿੱਤੀ ਸੀਗੀ ਉਹ ਸਾਡੀ ਇਨਵੈਸਟੀਗੇਸ਼ਨ ਨੂੰ ਮਨਪ੍ਰੀਤ ਕਿਸੇ ਨਾਮਿਨੇਟ ਕਰਦੀ ਹੈ ਤੇ ਉਹ ਟੀਮ ਸਾਡੇ ਅਰੇਸਟ ਕਰਦੀ ਸਰ ਇੱਕ ਜਿਹੜੇ ਤੁਸੀਂ ਦੱਸਿਆ ਵੀ ਆ ਜਿਹੜੇ ਉਹ ਦੇ ਰਹੇ ਸੀ ਡੋਨੇਟ ਕਰਦੇ ਸੀ ਉਹਦੇ ਪੈਸੇ ਲੈ ਰਹੇ ਹੁੰਦੇ ਹਨਾ ਆਈਬੀਏ ਫਸਦੇ ਹਾਂ ਉਹ ਤਾਂ ਇੱਕ ਲੀਗਲ ਪ੍ਰੋਸੈਸ ਹੈ ਉਹ ਵੱਖਰਾ ਹੈ ਉਹਦੇ ਨਾਲ ਇਹਦਾ ਵਸੇ ਕੋਈ ਲੈਕਾ ਦੇਖਿਆ ਨਹੀਂਗਾ ਬਟ ਕਈਆਂ ਦੇ ਇਦਾਂ ਦਾ ਆਈਬੀਐਫ ਕਰਾਣ ਦੇ ਬਾਅਦ ਵੀ ਕਈ ਜੋੜਿਆਂ ਦੇ ਜਿਹੜਾ ਬੱਚਾ ਪੈਦਾ ਨਹੀਂ ਹੁੰਦਾ ਉਹਨਾਂ ਦੇ ਫਿਰ ਉਹਨਾਂ ਕੋਲ ਕੋਈ ਅਡਾਪਟ ਕਰਨ ਤੋਂ ਇਲਾਵਾ ਹੋਰ ਕੋਈ ਉਹਨਾਂ ਕੋਲ ਜਿਹੜਾ ਚਾਰਾ ਨਹੀਂ ਬਚਦਾ ਬਟ ਉਹ ਕੋਈ ਬਿਨਾ ਲੀਗਲ ਜਿਹੜਾ ਵਾ ਪ੍ਰੋਸੈਸ ਅਡਾਪਟ ਕੀਤੇ ਐਡਾਪਟੇਸ਼ਨ ਦਾ ਤੋਂ ਉਹ ਵੈਸੇ ਸਿੱਧਾ ਖਰੀਦ ਕਰ ਲੈਂਦੇ ਨੇ ਉਹ ਉਹ ਜਿਹੜਾ ਇੱਕ ਜੁਰਮ ਬਣਦਾ ਸਰ ਹੁਣ ਕੀ ਕਰੀਆ ਜਿਹੜਾ ਸ਼ਿਸ਼ੂ ਹੈ ਇਹਦੀ ਮਤ 205 ਨੰਬਰ ਸੀ ਐਫਆਈਆ ਦਾ ਜਿਸ ਕਿ 143 100 45 ਤੇ 61 ਜਮਨਦੋ

ਇਹਨਾਂ ਦੇ ਲਿੰਕ ਕਿੱਦਾਂ ਬਣੇ ਆਪਸ ਵਿੱਚ ਇਹ ਤੁਹਾਨੂੰ ਦੱਸਿਆ ਜੀ ਮੈਂ ਵੀ ਇਹ ਸਾਰੇ ਐਗ ਡੋਨਰ ਦੇ ਵਿੱਚ ਦੋ ਜਿਹੜੀ ਸੀਗੀਆਂ ਇੱਕ ਰੀਨਾ ਇੱਕ ਅਮਰਜੀਤ कौर ਪਤਨੀ ਲੇਟ ਭਗਵੰਦਰ ਸਿੰਘ ਵਾਸੀ ਗਲਪਤਲਾ ਇਹ ਐਗ ਡੋਨਰ ਦਾ ਕੰਮ ਕਰਦੇ ਸੀਗੇ ਐਗ ਡੋਨਰ ਇਹਨਾਂ ਦਾ ਆਮ ਆਵਾਜਾਈ ਉੱਥੇ ਹੁੰਦੀ ਸੀਗੀ ਜਿੱਥੇ ਕਿ ਜਿਨ੍ਹਾਂ ਜੋੜਿਆਂ ਦੇ ਬੱਚੇ ਨਹੀਂ ਹੁੰਦੇ ਉਹਨਾਂ ਹਸਪਤਾਲਾਂ ਦੇ ਵਿੱਚ ਐਗ ਡੋਨੇਟ ਕਰਨ ਜਾਂਦੇ ਸੀ ਉੱਥੇ ਹੀ ਉਹਨਾਂ ਦੀ ਵਾਖਰੀ ਹੋ ਜਾਂਦੀ ਸੀ ਉਹਨਾਂ ਨਾਲ ਇਹਨਾਂ ਨੂੰ ਪਤਾ ਲੱਗ ਜਾਂਦਾ ਸੀ ਕਿ ਕਿਹੜੇ ਜਿਹੜੇ ਐ ਨੀੜੀ ਪਰਿਵਾਰ ਹੈ ਜਿਨ੍ਹਾਂ ਨੂੰ ਬੱਚੇ ਚਾਹੀਦੇ ਆ ਉੱਥੇ ਇਹਨਾਂ ਨੂੰ ਗਾਗ ਮਿਲ ਜਾਂਦਾ ਜੀਗਾ ਦੂਸਰੇ ਬੰਨੇ ਜਿਹੜਾ ਇਹਨਾਂ ਨੂੰ ਨਾਲ ਦੀ ਨਾਲ ਕਈ ਗਰੀਬ ਪਰਿਵਾਰ ਜਿਹੜੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਨਹੀਂ ਪ੍ਰੋਪਰਲੀ ਕਰ ਸਕਦੇ ਜਾਂ ਕੋਈ ਗਰੀਬ ਪਰਿਵਾਰ ਕੋਈ ਪੈਸੇ ਦੀ ਜ਼ਰੂਰਤ ਇਹਨਾਂ ਨੂੰ ਹੁੰਦੀ ਹੈ ਉਹ ਆਪਣੇ ਜਿਹੜਾ ਬੱਚੇ ਇਹਨਾਂ ਨੂੰ ਜਿਹੜਾ ਦੇਵਿੰਦਰ ਜੋ ਹੁਣ ਤੱਕ ਸਾਹਮਣੇ ਆਈਏ ਦੋ ਕੇਸਿਸ ਦੇ ਵਿੱਚ ਠੀਕ ਇਹਨੇ ਜਿਹੜਾ ਰਿਮਾਂਡ ਲੈਣਾ ਦਾ ਜੀ ਹਾਂ 5 ਦਿਨ ਦੇ ਸਾਡੇ ਕੋਲ ਰਮਾਂਡ ਹੈ ਜੀ ਉਹ ਅਸੀਂ ਕਰ ਰਹੇ ਹਾਂ ਨਾ ਕੁਛ ਨਹੀਂ ਉਸ ਤੋਂ ਬਾਅਦ